ਵਸਟੀਰੀਆ ਵਾਈਨ, ਕੀ ਵਸਟੀਰੀਆ ਵਾਈਨ ਪੰਜਾਬ 'ਚ ਹੋ ਸਕਦੀ ਆ ਤੇ ਇਹਦੀ ਕੀ ਖਾਸੀਅਤ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵਸਟੀਰੀਆ ਵਾਈਨ ਦੀ, ਵਸਟੀਰੀਆ ਦੀ ਬੇਲ। ਤੇ ਤੁਸੀਂ ਆਹ ਦੇਖ ਸਕਦੇ ਹੋ ਜੀ, ਫੁੱਲ ਬੜੇ ਜਾਮਨੀ ਜਿਹੇ ਰੰਗ ਦੇ, ਬੜੇ ਪਿਆਰੇ ਜਿਹੇ ਫੁੱਲਾਂ ਦੇ ਗੁੱਛੇ ਜੋ ਲੰਬੇ ਲੰਬੇ ਲਮਕ ਰਹੇ ਨੇ ਜੀ। ਤੇ ਆਹ ਦੇਖੋ ਜੀ, ਸਾਰੀ ਬੇਲ ਦੇ ਉੱਤੇ ਇਹ ਤਕਰੀਬਨ ਦੋਸਤੋ ਜਦੋਂ ਬੇਲ ਵੱਡੀ ਹੋ ਜਾਂਦੀ ਹੈ ਜੀ ਤੇ ਪੂਰਾ ਸਾਈਜ਼ ਲੈ ਜਾਂਦੀ ਹੈ, ਫਿਰ ਇਹ ਗੁੱਛੇ ਦੀ ਜਿਹੜੀ ਲੰਬਾਈ ਆ ਉਹ ਲਗਭਗ ਆਪਣੇ ਕੋਲੇ 1.5 ਕੁ ਫੁੱਟ ਹੋ ਜਾਂਦੀ ਆ, ਫੁੱਟ ਤੋਂ 1.5 ਫੁੱਟ ਦੇ ਵਿੱਚ। ਹੁਣ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਇਹਦੇ ਗੁੱਛੇ ਨੇ ਜੀ, ਹੁਣ ਤਕਰੀਬਨ 6-6 ਇੰਚ ਲੰਬੇ ਜਾਂ ਕੋਈ 8 ਇੰਚ ਦਾ, ਕੋਈ 10 ਇੰਚ ਦਾ ਲੰਬਾ ਗੁੱਛਾ ਹੈ ਜੀ। ਆਹ ਦੇਖੋ ਜੀ, ਇਹ ਬੜੀ ਸੋਹਣੀ ਲੱਗਦੀ ਹੈ ਜੀ ਵੇਲ। ਇਹਦੇ ਚੋਂ ਇੱਕ ਮਿੱਠੀ ਮਿੱਠੀ ਖੁਸ਼ਬੂ ਆਉਂਦੀ ਆ। ਹੁਣ ਮੈਨੂੰ ਇੱਥੇ ਖੜ੍ਹੇ ਨੂੰ ਉਹ ਮਹਿਸੂਸ ਹੋ ਰਹੀ ਆ, ਥੋੜ੍ਹੀ ਥੋੜ੍ਹੀ ਪਿਆਰੀ ਪਿਆਰੀ ਜਿਹੀ ਖੁਸ਼ਬੂ, ਜਿਹੜੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਆਪਾਂ ਨੂੰ ਆ ਰਹੀ ਹੈ ਜੀ ਇੱਥੇ ਖੜ੍ਹਿਆਂ ਨੂੰ। ਤੇ ਇਹ ਸਵੇਰੇ ਤੇ ਸ਼ਾਮ ਬਹੁਤ ਵਧੀਆ ਮਾਹੌਲ ਦੇ ਵਿੱਚ ਘੁਲਦੀ ਆ ਖੁਸ਼ਬੂ। ਜਦੋਂ ਆਪਾਂ ਇੱਥੇ ਸੈਰ ਕਰਦੇ ਹਾਂ ਜਾਂ ਇਹਦੇ ਕੋਲੇ ਖੜ੍ਹਦੇ ਹਾਂ, ਫਿਰ ਆਪਾਂ ਨੂੰ ਖੁਸ਼ਬੂ ਬੜੀ ਪਿਆਰੀ ਲੱਗਦੀ ਆ ਜੀ। ਦੋਸਤੋ, ਇਹ ਵੇਲ ਪੰਜਾਬ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਲਾਈ ਜਾ ਸਕਦੀ ਆ। ਇਹਨੂੰ ਦੋ ਤਰੀਕਿਆਂ ਨਾਲ, ਜਾਂ ਤਾਂ ਜਿਵੇਂ ਆਹ ਦੀਵਾਰ ਦੇ ਨਾਲ ਮੈਂ ਹੈਜ ਦੇ ਨਾਲ ਚਾੜ੍ਹ ਦੇਵਾਂ ਜੀ ਇਹਨੂੰ ਉੱਤੇ, ਉਦੋਂ ਫਿਰ ਇਹਦੇ ਫੁੱਲ ਇੱਦਾਂ ਲਟਕਦੇ ਨੇ। ਇੱਕ ਤਰੀਕਾ ਹੋਰ ਆ ਬਾਈ, ਜਿਵੇਂ ਐਂਟਰੈਂਸ ਦੇ ਉੱਤੇ ਘਰ ਦੇ ਵਿੱਚ ਜਿੱਥੋਂ ਐਂਟਰ ਹੁੰਦੇ ਆ ਜਾਂ ਆਪਾਂ ਕੋਈ ਸਪੈਸ਼ਲ ਆਪਣਾ ਗੇਟ ਆ ਜਾਂ ਰਸਤਾ, ਉਹਦੇ ਉੱਤੇ ਆਪਾਂ ਲੋਹੇ ਦਾ ਜਾਲ ਪਾ ਕੇ ਇਹਨੂੰ ਉਹਦੇ ਉੱਤੇ ਚਾੜ੍ਹ ਸਕਦੇ ਹਾਂ। ਫਰਵਰੀ ਮਹੀਨੇ ਤੋਂ ਸ਼ੁਰੂ ਹੋ ਜਾਂਦੇ ਆ, ਫਰਵਰੀ ਦੇ ਲਾਸਟ ਦੇ ਵਿੱਚ, ਅਖੀਰਲੇ ਹਫਤੇ ਦੇ ਵਿੱਚ ਇਹਦੇ ਫੁੱਲ ਆਉਣੇ, ਖਿੜਨੇ ਸ਼ੁਰੂ ਹੋ ਜਾਂਦੇ ਆ। ਲਗਭਗ ਮਾਰਚ ਸਾਰੀ ਇਹ ਫੁੱਲ ਰਹਿੰਦੇ ਆ ਜੀ। ਇਹਨਾਂ ਦਾ ਜਿਹੜਾ ਬੇਲ ਦੇ ਉੱਤੇ ਖੜ੍ਹਨ ਦਾ ਸਮਾਂ, ਟਿਕਣ ਦਾ ਸਮਾਂ, ਉਹ ਲਗਭਗ ਆਪਣੇ ਕੋਲੇ 1 ਮਹੀਨਾ ਹੋ ਜਾਂਦਾ ਜੀ ਪੂਰਾ। 1 ਮਹੀਨੇ ਦੇ ਵਿੱਚ ਆਪਾਂ ਪੂਰਾ ਇਹਦੀ ਖੁਸ਼ਬੂ ਲੈ ਸਕਦੇ ਹਾਂ, ਇਹਦੇ ਫੁੱਲਾਂ ਨੂੰ ਆਪਾਂ ਪੂਰੇ ਧਿਆਨ ਨਾਲ ਰੱਖ ਸਕਦੇ ਹਾਂ ਜੀ। ਜਦੋਂ ਇਹ ਆਪਾਂ ਸ਼ੈੱਡ ਪਾਤਾ ਜੀ, ਇੱਕ ਸ਼ੈੱਡ ਦੇ ਉੱਤੇ ਚਾੜ੍ਹਤੀ, ਤਾਂ ਫਿਰ ਉਹ ਸਮੇਂ ਦੇ ਵਿੱਚ ਫਰਵਰੀ ਮਾਰਚ ਦੇ ਵਿੱਚ ਇਹ ਇਕੱਲੇ ਫੁੱਲੇ ਫੁੱਲ ਚਮਕਣਗੇ, ਇਹਦੇ ਪੱਤੇ ਨਹੀਂ ਆਉਂਦੇ। ਹੁਣ ਤੁਸੀਂ ਆਹ ਦੇਖੋ ਜੀ, ਫਰਵਰੀ ਅੱਜ 21 ਹੋ ਚੁੱਕੀ ਆ ਜੀ, ਆਹ ਜਿਹੜੇ ਇਹਦੇ ਪੱਤੇ ਨੇ ਉਹ ਹੁਣ ਆਉਣ ਲੱਗੇ ਨੇ। ਪਹਿਲਾਂ ਸਿਰਫ ਇਹਦੇ ਫੁੱਲ ਫੁੱਲ ਸੀ। ਹੁਣ ਇਦੋਂ ਬਾਅਦ ਕਿਤੇ ਜਾ ਕੇ 15-20 ਦਿਨਾਂ ਤੱਕ ਜ਼ਿਆਦਾ ਪੱਤੇ ਹਰੇ ਦਿਖਣ ਲੱਗਣਗੇ, ਨਹੀਂ ਤੇ ਇਹ ਜਾਮਨੀ ਦੀ ਜਾਮਨੀ ਪੂਰੇ ਫੁੱਲ ਇਹਦੇ ਜਿੰਨੇ ਵੀ ਨੇ ਉਹ ਲਮਕਦੇ ਰਹਿੰਦੇ ਆ ਜੀ। ਇਹਨੂੰ ਜਦੋਂ ਆਪਾਂ ਟਨਲ ਬਣਾ ਦਿੰਦੇ ਆ ਇਹਦੀ, ਟਨਲ ਦੇ ਸਾਰੀ ਦੇ ਉੱਤੇ ਫੈਲ ਜਾਂਦੀ ਹੈ ਜੀ ਇਹ। ਇਹਦੀ ਤਕਰੀਬਨ ਜਿਹੜੀ ਚੌੜਾਈ ਆ 20 ਫੁੱਟ ਤੋਂ ਲੈ ਕੇ ਆਪਾਂ 30 ਫੁੱਟ ਤੱਕ ਇਹਨੂੰ ਲੰਬੇ ਏਰੀਏ ਦੇ ਵਿੱਚ ਲਿਜਾ ਸਕਦੇ ਹਾਂ। ਬੇਲ ਜਿੱਥੇ ਮਰਜ਼ੀ ਲਾ ਦਿਓ ਇਹਨੂੰ ਉੱਤੇ, ਜਿਵੇਂ ਮਰਜ਼ੀ ਚਾੜ੍ਹ ਦਈਏ ਸਟਰਕਚਰ ਬਣਾ ਕੇ, ਤਾਂ ਬੜੇ ਸੋਹਣੇ ਲੱਗਦੇ ਆ ਜੀ। ਜਦੋਂ ਫੁੱਲ ਲਮਕਦੇ ਨੇ ਤਾਂ ਐਂ ਲੱਗਦਾ ਵੀ ਜਿਵੇਂ ਜੰਨਤ ਦੇ ਵਿੱਚ ਦੀ ਲੰਘਦੇ ਹੋਈਏ ਜੀ। ਬੜਾ ਪਿਆਰਾ ਫੁੱਲ ਆ ਜੀ ਇਹ, ਬੜੀ ਖੁਸ਼ਬੂ ਵਧੀਆ ਜੀ ਇਹਦੀ। ਤੇ ਇਹਦੇ 'ਚ ਤਿੰਨ ਰੰਗ ਆਉਂਦੇ ਆ ਬਾਈ ਜੀ ਕਾਮਨਲੀ, ਇੱਕ ਪਿੰਕਿਸ਼ ਕਲਰ ਆ, ਇੱਕ ਜਾਮਨੀ ਆ, ਇੱਕ ਚਿੱਟੇ ਰੰਗ ਦੀ ਆਉਂਦੀ ਆ ਜੀ ਵੇਲ। ਇਹ ਆਪਣੇ ਕੋਲੇ ਜਾਮਨੀ ਵੇਲ ਤਾਂ ਹੈਗੀ ਆ ਜੀ, ਪਰ ਜਿਹੜੀਆਂ ਪਿੰਕ ਤੇ ਵਾਈਟ ਨੇ ਉਹ ਦੋਨੋਂ ਆਪਾਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੱਭਣ ਦੀ ਮੈਂ ਕੋਸ਼ਿਸ਼ ਕਰ ਰਿਹਾ ਵੀ ਆਪਾਂ ਇਹਨੂੰ ਲਿਆ ਕੇ ਪੰਜਾਬ ਦੇ ਵਿੱਚ ਲਾਈਏ ਤੇ ਇਹਨੂੰ ਅੱਗੇ ਪ੍ਰੋਪਾਗੇਟ ਕਰਕੇ ਤੁਹਾਡੇ ਕੋਲ ਹਰ ਇੱਕ ਦੇ ਫਾਰਮ ਦੇ ਉੱਤੇ, ਹਰ ਇੱਕ ਦੇ ਘਰ ਦੇ ਵਿੱਚ ਇਹ ਵੇਲ ਆਪਾਂ ਪਹੁੰਚਾਈਏ ਜੀ। ਜਿਹੜੇ ਬੰਦੇ ਸ਼ੌਕੀਨ ਨੇ ਜੀ, ਜਦੋਂ ਸ਼ੈੱਡ ਬਣਾ ਲੈਂਦੇ ਆ, ਫਿਰ ਇਹ ਬਹੁਤ ਸੋਹਣਾ ਲੱਗਦਾ, ਵਿਊ ਬਹੁਤ ਵਧੀਆ ਬਣਦਾ। ਤੇ ਇਹ ਯੂਨੀਵਰਸਿਟੀ ਦੇ ਵਿੱਚ ਵੀ ਖੜ੍ਹੀ ਆ ਵੇਲ, ਉੱਥੇ ਵੀ ਬੜਾ ਸੋਹਣਾ ਉਹਨਾਂ ਨੇ ਇੱਕ ਲੰਬੀ ਟਨਲ ਬਣਾ ਕੇ ਪੂਰੀ 20-30 ਫੁੱਟ ਦੀ ਉਹਦੇ 'ਚ ਚਾਰ ਪੰਜ ਵੇਲਾਂ ਲਾਈਆਂ ਹੋਈਆਂ ਨੇ ਤੇ ਅੱਡ ਅੱਡ ਉਹ ਫੁੱਲ ਦਿੰਦੀਆਂ ਨੇ, ਬੜਾ ਸੋਹਣਾ ਲੱਗਦਾ ਜੀ। ਤੇ ਹੁਣ ਇਹਦਾ ਦੋਸਤੋ ਪ੍ਰੋਪਾਗੇਟ ਦਾ ਜਿਹੜਾ ਸਮਾਂ ਉਹ ਦਸੰਬਰ ਜਨਵਰੀ ਹੁੰਦਾ, ਉਦੋਂ ਆਪਾਂ ਇਹਨੂੰ ਪ੍ਰੋਪਾਗੇਟ ਕਰ ਸਕਦੇ ਹਾਂ। ਪੰਜਾਬ ਦੇ ਵਿੱਚ ਮੇਰੇ ਕੋਲੇ ਵੀ ਅਵੇਲੇਬਲ ਨੇ, ਕਈ ਨਰਸਰੀਆਂ ਤੇ ਇਹ ਅਵੇਲੇਬਲ ਨੇ, ਬੜੇ ਵਧੀਆ ਤਰੀਕੇ ਨਾਲ ਬਹੁਤ ਸੋਹਣੀਆਂ ਲੱਗਦੀਆਂ ਨੇ। ਜਦੋਂ ਪੂਰੀ ਐਨ ਲਾਈਨ ਕੰਧ ਦੇ ਤੌਰ ਤੇ ਬਣਾਈ ਹੋਵੇ ਜਾਂ ਫਿਰ ਇਹਦਾ ਸ਼ੈੱਡ ਪਾਇਆ ਹੋਵੇ, ਫਿਰ ਬਹੁਤ ਚੰਗਾ ਲੱਗਦਾ ਜੀ। ਤੇ ਤੁਸੀਂ ਜੇ ਇਹ ਵੇਲ ਚਾਹੀਦੀ ਹੋਊਗੀ, ਤੁਸੀਂ ਧਨੋਆ ਨੈਚੁਰਲ ਫਾਰਮ ਤੋਂ ਆ ਕੇ ਲੈ ਜਾ ਸਕਦੇ ਹੋ ਜਾਂ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ ਵੀ ਕਿੱਥੋਂ ਮਿਲ ਸਕਦੀ ਹੈ ਜੀ ਇਹ। ਧੰਨਵਾਦ ਜੀ।